ਓਕੇ, ਸਤਿ ਸ਼੍ਰੀ ਅਕਾਲ ਜੀ। The classy collection Lehragaga ਵੱਲੋਂ ਮੈਂ ਅੰਮ੍ਰਿਤਪਾਲ ਕੌਰ ਸਵਾਗਤ ਕਰਦੀ ਹਾਂ ਤੁਹਾਡਾ ਸਭ ਦਾ ਆਪਣੇ YouTube channel the classy collection ਤੇ, ਔਰ ਉਮੀਦ ਕਰਦੇ ਹਾਂ ਤੁਸੀਂ ਵੀ ਸਾਰੇ ਠੀਕ ਹੋ ਤੇ ਚੜ੍ਹਦੀ ਕਲਾ ਦੇ ਵਿੱਚੋਂ। ਹਾਂਜੀ, ਅੱਜ ਆਪਾਂ ਤੁਹਾਡੇ ਲਈ ਬਹੁਤ ਹੀ ਪਿਆਰਾ ਆਰਟੀਕਲ ਲੈ ਕੇ ਆਏ ਹਾਂ। ਜਿਸ ਤਰ੍ਹਾਂ ਭੈਣਾਂ ਦੀ ਡਿਮਾਂਡ ਰਹਿੰਦੀ ਹੈ ਕਿ ਰੈਡੀਮੇਡ ਕਲੈਕਸ਼ਨ ਵੀ ਲੈ ਕੇ ਆਓ, ਤਾਂ ਅੱਜ ਆਪਾਂ ਬਿਲਕੁਲ ਤੁਹਾਡੇ ਲਈ ਬਹੁਤ ਸੋਹਣੇ ਰੈਡੀਮੇਡ ਸੂਟ ਲੈ ਕੇ ਆਏ ਸਪੈਸ਼ਲ ਕਰਵਾ ਚੌਥ ਔਰ ਵੈਡਿੰਗ ਸੀਜ਼ਨ ਦੇ ਲਈ। ਬਹੁਤ ਸੋਹਣੇ ਸੋਹਣੇ ਸੂਟ ਰਹਿਣਗੇ, ਡਰੈਸ ਅਲੱਗ-ਅਲੱਗ ਕੋਡ ਆਊਗਾ ਜੀ, ਅਲੱਗ-ਅਲੱਗ ਇਹਨਾਂ ਦੀ ਡਿਜ਼ਾਈਨਿੰਗ ਰਹੂਗੀ ਤੇ ਤੁਹਾਨੂੰ ਸਾਈਜ਼ ਹਰ ਕੋਈ ਮਿਲ ਜਾਏਗਾ। ਤੁਸੀਂ ਆਪਣੇ ਸਾਈਜ਼ ਦੇ ਅਕੋਰਡਿੰਗ ਮੰਗਵਾ ਸਕਦੇ ਹੋ। ਅਲਟਰ ਕਰਵਾਉਣਾ ਚਾਹੁੰਦੇ ਹੋ ਤਾਂ ਉਹ ਵੀ ਆਪਾਂ ਅਲਟਰ ਕਰਕੇ ਵੀ ਤੁਹਾਨੂੰ ਭਿਜਵਾ ਸਕਦੇ ਹਾਂ ਤੇ ਵਰਲਡ ਵਾਈਡ ਆਪਾਂ ਸ਼ਿਪਿੰਗ ਪ੍ਰੋਵਾਈਡ ਕਰਦੇ ਹਾਂ। ਤੁਸੀਂ ਕਿਤੇ ਵੀ ਬੈਠੇ ਹੋ ਤਾਂ ਤੁਸੀਂ ਆਨਲਾਈਨ ਸ਼ਾਪਿੰਗ ਕਰ ਸਕਦੇ ਹੋ। ਤੇ ਜਿਸ ਤਰ੍ਹਾਂ ਆਪਾਂ ਸਭ ਤੋਂ ਫਸਟ ਸੂਟ ਤੁਹਾਡੇ ਲਈ ਲੈ ਕੇ ਆਏ ਹਾਂ, ਬਹੁਤ ਹੀ ਪਿਆਰਾ ਜਿਹਾ ਡਿਜ਼ਾਈਨ ਦੇਖੋ ਜੀ। ਇਹਦੇ ਵਿੱਚ ਵੀ ਤੁਹਾਨੂੰ ਆਲ ਜੋ ਸਾਈਜ਼ ਹੈ ਮਿਲ ਜਾਣਗੇ। ਪਹਿਲਾਂ ਆਰਟੀਕਲ ਵੇਖੋ, ਇਹ ਸਾਰਾ ਜੋ ਹੈਗਾ ਜੀ ਦੇਖ ਸਕਦੇ ਹੋ ਨੀਡਲ ਵਰਕ ਦਾ ਕਨਸੈਪਟ ਹੈ। ਪੈਚ ਲਗਾ ਕੇ ਉਸ ਦੇ ਉੱਪਰ ਜ਼ਰਦੋਜ਼ੀ ਵਰਕ ਕੀਤਾ ਹੋਇਆ ਤੇ ਨਾਲ ਸਟਿਚਿੰਗ ਵੇਖੋ, ਬਹੁਤ ਹੀ ਪਿਆਰੀ ਸਟਿਚਿੰਗ ਹੋਈ ਹੈ ਇਸ ਦੀ। ਘੇਰਾ ਵੀ ਬਹੁਤ ਜ਼ਿਆਦਾ ਹੈਵੀ ਬਣਿਆ। ਇਹਦੇ ਵਿੱਚ ਤੁਹਾਨੂੰ ਤਿੰਨ ਕਲਰ ਮਿਲਨੇ ਆ। ਫਸਟ ਕਲਰ ਤੁਸੀਂ ਵੇਖ ਚੁੱਕੇ ਹੋ ਆਫ ਵਾਈਟ, ਠੀਕ ਹੈ ਜੀ। ਤੇ ਇਹਦਾ ਪਲਾਜ਼ੋ ਵੇਖੋ, ਪਲਾਜ਼ੋ ਵੀ ਪੈਂਟ ਪਲਾਜ਼ੋ ਬਹੁਤ ਹੀ ਸੋਹਣਾ ਬਣਿਆ ਹੋਇਆ। ਇਹ ਪਲਾਜ਼ੋ ਦੇ ਜੋ ਪੌਂਚੇ ਆ ਜਾਣਗੇ ਤੇ ਇਹਦਾ ਦੁਪੱਟਾ ਵੀ ਬਹੁਤ ਪਿਆਰਾ ਹੈ, ਬਹੁਤ ਸੋਹਣਾ ਪੂਰਾ ਖੁੱਲਾ ਡੁੱਲਾ ਤੁਹਾਨੂੰ ਇਹਦਾ ਦੁਪੱਟਾ ਮਿਲਣਾ। ਬਹੁਤ ਹੀ ਜ਼ਿਆਦਾ ਪਿਆਰਾ ਆਰਟੀਕਲ ਹੈ। ਇਹਦੇ ਹੁਣ ਤੁਹਾਨੂੰ ਕਲਰ ਦਿਖਾਉਣੇ ਆ। First colour off white, second colour ਤੁਹਾਨੂੰ ਇਹਦੇ ਵਿੱਚ ਮਿਲ ਜਾਏਗਾ ਸੇਮ ਡਿਜ਼ਾਈਨਿੰਗ ਦੇ ਵਿੱਚ pink colour and third one purple. ਤਿੰਨੋਂ ਕਲਰ ਦੇ ਵਿੱਚ ਤੁਹਾਨੂੰ ਸਾਈਜ਼ ਹਰ ਕੋਈ ਮਿਲ ਜਾਏਗਾ। ਤੁਸੀਂ ਆਪਣੇ ਟੇਸਟ ਦੇ ਅਕੋਰਡਿੰਗ ਕਲਰ ਚੂਜ਼ ਕਰਨਾ ਤੇ ਸਾਈਜ਼ ਸਾਨੂੰ ਰਾਈਟ ਕਰਕੇ WhatsApp number seven nine seven three nine eight four nine seven four WhatsApp ਕਰ ਦੇਣਾ। ਜਿਹੜਾ ਵੀ ਤੁਸੀਂ ਚਾਹੁੰਦੇ ਹੋ ਤੁਹਾਨੂੰ ਸੂਟ ਮਿਲ ਜਾਏਗਾ ਸਾਈਜ਼ ਦੇ ਅਕੋਰਡਿੰਗ। ਹਰ ਇੱਕ ਸਾਈਜ਼ ਅਵੇਲੇਬਲ ਹੈ ਜੀ। ਤੇ ਗੱਲ ਕਰੀਏ ਪ੍ਰਾਈਸ ਦੀ, ਜਿਹੜਾ ਇਹ ਵਾਲਾ ਆਰਟੀਕਲ ਹੈ, ਇਹ ਵਾਲਾ ਆਰਟੀਕਲ ਤੁਹਾਨੂੰ ਮਿਲੇਗਾ ਸਿਰਫ ਬਾਈ ਸੌ ਪਚਾਨਵੇਂ, ਓਨਲੀ ਬਾਈ ਸੌ ਪਚਾਨਵੇਂ ਦੇ ਵਿੱਚ ਹੈਵੀ ਜੋ ਸੂਟ ਹੈ ਤੁਹਾਨੂੰ ਇਹ ਮਿਲ ਜਾਏਗਾ ਵਿਦ ਦੁਪੱਟਾ, ਠੀਕ ਹੈ ਜੀ। ਇਹ ਤਿੰਨ ਹਜ਼ਾਰ ਪਲੱਸ ਵਾਲਾ ਸੂਟ ਹੈ ਜੋ ਤੁਹਾਨੂੰ ਆਫ ਦੇ ਵਿੱਚ ਮਿਲ ਰਿਹਾ ਓਨਲੀ ਬਾਈ ਸੌ ਪਚਾਨਵੇਂ। ਨੈਕਸਟ ਆਰਟੀਕਲ ਜੋ ਤੁਹਾਨੂੰ ਦਿਖਾ ਰਹੇ ਹਾਂ, ਇਹ ਸਪੈਸ਼ਲ ਹਲਦੀ ਫੰਕਸ਼ਨ ਔਰ ਬਟਨਾ ਔਰ ਹਲਦੀ ਮਹਿੰਦੀ ਤਿੰਨੋਂ ਫੰਕਸ਼ਨਸ ਦੇ ਉੱਪਰ ਤੁਸੀਂ ਵੇਅਰ ਕਰ ਸਕਦੇ ਹੋ, ਕਿਉਂਕਿ ਜਿਹੜਾ ਇਹਦਾ ਕਲਰ ਹੈ, ਤੁਸੀਂ ਹਲਦੀ ਤੇ ਪਾਓਗੇ ਤਾਂ ਇਹਦੀ ਟੋਨ ਹਲਦੀ ਵਾਲੀ ਆਉਣੀ ਹੈ, ਮਹਿੰਦੀ ਤੇ ਪਾਓਗੇ ਤਾਂ ਮਹਿੰਦੀ ਵਾਲੀ ਟੋਨ ਆਉਣੀ ਹੈ। ਬਹੁਤ ਸੋਹਣਾ ਕਲਰ ਹੈ ਜੀ, ਮਿਕਸ ਅਪ ਜਿਹਾ ਕਲਰ ਆ ਗਿਆ। ਤੇ ਹੁਣ ਇਹਦਾ ਤੁਸੀਂ ਡਿਜ਼ਾਈਨ ਵੇਖੋ, ਸ਼ਾਰਟ ਇਹਦੇ ਨਾਲ ਫਰੋਕ ਆਉਣੀ ਹੈ ਤੇ ਸਭ ਤੋਂ ਵਧੀਆ ਗੱਲ ਇਹਦਾ ਫੈਬਰਿਕ ਇੰਨਾ ਕੁ ਜ਼ਿਆਦਾ ਸੌਫਟ ਹੈ, ਪਿਓਰ ਚਨੂਨ ਦੇ ਉੱਪਰ ਰੈਡੀ ਹੋਇਆ, ਚਨੂਨ ਸ਼ਿਫੋਨ ਦਾ ਸੂਟ ਹੈ, ਪੋਟਲੀ ਬਟਨ ਦੇ ਨਾਲ ਹੈਂਡ ਵਰਕ ਦਾ ਆਰਟੀਕਲ ਹੈ। ਛੋਟੀ ਫਰੋਕ ਹੋਊਗੀ ਇਹਦੀ ਤੇ ਇਹਦੇ ਨਾਲ ਆਊਗਾ ਜੀ ਲਹਿੰਗਾ। ਦੇਖੋ ਪੂਰਾ ਫੁੱਲੀ ਫਲੇਅਰ ਲਹਿੰਗਾ ਹੋਊਗਾ।
ਇਸ ਤੋਂ ਬੈਸਟ ਤੁਹਾਨੂੰ ਚੀਜ਼ ਮਿਲਣੀ ਹੀ ਨਹੀਂ ਇਹਨਾਂ ਫੰਕਸ਼ਨ ਫੰਕਸ਼ਨ ਦੇ ਲਈ। ਬਾਕੀ ਇੰਨਾ ਵਧੀਆ ਜੈਨੂਅਨ ਜਿਹਾ ਇਹ ਕਨਸੈਪਟ ਹੈ ਕਿ ਤੁਸੀਂ ਕੋਈ ਵੀ ਛੋਟੇ-ਮੋਟੇ ਫੰਕਸ਼ਨ ਤੇ ਪਾ ਸਕਦੇ ਹੋ, ਪਾਰਟੀ ਵਗੈਰਾ ਤੇ ਪਾ ਸਕਦੇ ਹੋ। ਨੈਕ ਲਾਈਨ ਵੇਖੋ, ਸਾਰਾ ਟੋਟਲੀ ਹੈਂਡ ਵਰਕ ਦੇ ਨਾਲ ਹੈ ਤੇ ਦੁਪੱਟਾ ਵੀ ਬਹੁਤ ਪਿਆਰਾ ਇਹਦਾ। ਅੱਜ ਕੱਲ ਦੇ ਬੱਚੇ ਜ਼ਿਆਦਾ ਹੈਵੀ ਵੇਅਰ ਨਹੀਂ ਕਰਦੇ, ਤਾਂ ਬਿਲਕੁਲ ਲਾਈਟ weight original piece ਹੈ। ਬੱਚਿਆਂ ਲਈ ਵੀ ਲੈ ਸਕਦੇ ਹੋ, ਆਪਣੇ ਲਈ ਵੀ ਲੈ ਸਕਦੇ ਹੋ। ਹਰ ਇੱਕ ਸਾਈਜ਼ ਇਹਦੇ ਵਿੱਚ ਅਵੇਲੇਬਲ ਹੈ ਸਾਡੇ ਕੋਲ। ਤੇ ਇਹ ਵਾਲਾ ਜਿਹੜਾ ਪ੍ਰਾਈਸ ਹੈ, ਇਹਦਾ ਐਕਚੁਅਲ ਪ੍ਰਾਈਸ ਹੈਗਾ ਪੰਜ ਹਜ਼ਾਰ ਪਲੱਸ, ਕਿਉਂਕਿ ਇਹ ਪਿਓਰ ਚਨੂਨ ਦੇ ਉੱਪਰ ਹੈਂਡ ਵਰਕ ਦਾ ਕਨਸੈਪਟ ਹੈ। ਬਟ ਤੁਸੀਂ ਅੱਜ ਵਾਲੀ ਵੀਡੀਓ ਦੇ ਵਿੱਚੋਂ ਬਾਏ ਕਰਦੇ ਹੋ ਤਾਂ ਇਹ ਵਾਲਾ ਸੂਟ ਤੁਹਾਨੂੰ ਪੈਣਾ ਓਨਲੀ ਬੱਤੀ ਸੌ ਪਚਾਨਵੇਂ, ਸਿਰਫ ਔਰ ਸਿਰਫ ਬੱਤੀ ਸੌ ਪਚਾਨਵੇਂ ਜੀ। ਸਾਰੇ ਸਾਈਜ਼ ਮਿਲ ਜਾਣਗੇ। ਆਰਟੀਕਲ ਜੋ ਆਪਾਂ ਲੈ ਕੇ ਆਏ ਹਾਂ ਜੀ, ਇਹ ਹੈਗਾ ਪਿਓਰ ਮਸਲੀਨ ਫੈਬਰਿਕ ਦੇ ਉੱਪਰ। ਹਾਂਜੀ, ਨੈਕਸਟ ਆਰਟੀਕਲ ਹੈਗਾ ਪਿਓਰ ਮਸਲੀਨ ਦੇ ਉੱਪਰ। ਬਹੁਤ ਹੀ ਜ਼ਿਆਦਾ ਹੈਵੀ ਕੁਆਲਿਟੀ, ਬਹੁਤ ਵਧੀਆ ਸੁਪੀਰੀਅਰ ਇਹ ਕਨਸੈਪਟ ਰਹੂਗਾ। ਸਭ ਤੋਂ ਪਹਿਲਾਂ ਇਹਦੀ ਡਿਜ਼ਾਈਨਿੰਗ ਵੇਖੋ ਜੀ, ਦੇਖ ਸਕਦੇ ਹੋ, ਬਹੁਤ ਹੀ ਸੋਹਣਾ ਇਹ ਤੇ ਵਰਕ ਕੀਤਾ ਹੋਇਆ ਹੈ, ਨਾਲ ਹੈਂਡ ਦਾ ਟੱਚ ਹੈ ਜੀ। ਲਖਨਵੀ ਸੂਟ ਸਟਾਈਲ ਬਣਿਆ ਹੋਇਆ ਇਹ। ਸੈਂਟਰ ਵੇਖ ਸਕਦੇ ਹੋ ਇਹਦਾ ਘੇਰੇ ਦਾ, ਨੀਚੋਂ ਘੇਰੇ ਦੀ ਡਿਜ਼ਾਈਨਿੰਗ ਬਹੁਤ ਹੀ ਜ਼ਿਆਦਾ ਵਧੀਆ ਹੈ ਤੇ ਇਹਦੀ ਨੈਕ ਲਾਈਨ ਤੁਸੀਂ ਦੇਖੋ ਤਾਂ ਮਿਰਰ ਦੇ ਨਾਲ ਬਹੁਤ ਸੋਹਣਾ ਲਖਨਵੀ ਪੀਸ ਇਹ ਰੈਡੀ ਹੋਇਆਗਾ। ਸਲੀਵਸ ਵੀ ਹੈਵੀ ਨੇਗੀਆਂ ਦੇਖੋ। ਹਰ ਇੱਕ ਸਾਈਜ਼ ਇਹਦੇ ਵਿੱਚ ਅਵੇਲੇਬਲ ਹੈ। ਇਹ ਐਲ ਸਾਈਜ਼ ਹੈ, ਤੁਸੀਂ S, M, L, double X L, triple X L ਕੋਈ ਵੀ ਸਾਈਜ਼ ਲੈ ਸਕਦੇ ਹੋ। ਤੇ ਇਹਦੇ ਨਾਲ ਪੈਂਟ ਪਲਾਜ਼ੋ ਮਿਲੂਗਾ ਤੁਹਾਨੂੰ with side pocket and dupatta, party wear dupatta ਮਿਲੂਗਾ ਬਹੁਤ ਹੀ ਪਿਆਰਾ। ਦੇਖੋ ਜੀ, ਇਹ ਵੀ ਤੁਸੀਂ ਹਲਦੀ ਮਹਿੰਦੀ ਫੰਕਸ਼ਨ ਦੇ ਲਈ ਬਾਈ ਕਰ ਸਕਦੇ ਹੋ। ਕੋਈ ਤੁਹਾਨੂੰ ਐਕਸਟਰਾ ਸਟਿਚਿੰਗ ਦੇਣ ਦੀ ਲੋੜ ਨਹੀਂ, ਕੋਈ ਲਾਈਨਿੰਗ ਦੀ ਤੁਹਾਨੂੰ ਲੋੜ ਨਹੀਂ ਹੈਗੀ। ਇਹ ਸਾਰੇ ਸੂਟ ਤੁਹਾਨੂੰ ਵਿਦ ਲਾਈਨਿੰਗ ਸਟਿਚ ਮਿਲਣਗੇ। ਬਹੁਤ ਹੀ ਅੱਛਾ ਆਰਟੀਕਲ ਹੈ, ਸਾਰੇ ਕੰਪਨੀ ਦੇ ਪੀਸ ਨੇ। ਤੇ ਇਹ ਵਾਲਾ ਜਿਹੜਾ ਸੂਟ ਹੈ ਜੀ, ਇਹਦਾ ਪ੍ਰਾਈਸ ਰਹੂਗਾ ਇਕੱਤੀ ਸੌ ਪਚਾਨਵੇਂ, ਓਨਲੀ ਇਕੱਤੀ ਸੌ ਪਚਾਨਵੇਂ। Heavy look party wear suit ਜੋ ਹੈਗਾ। ਹਾਂਜੀ, ਇਹ ਵਾਲਾ ਜੋ ਆਰਟੀਕਲ ਹੈ, ਇਹ ਖਾਦੀ ਦੇ ਉੱਪਰ ਰੈਡੀ ਹੋਇਆ। ਬਹੁਤ ਹੀ ਜ਼ਿਆਦਾ ਵਧੀਆ ਸੁਪੀਰੀਅਰ ਜਿਹਾ ਫੈਬਰਿਕ, ਬਹੁਤ ਅੱਛਾ ਸਟਿਚਿੰਗ ਦਾ ਕੰਮ ਹੋਇਆ। ਨੈਕ ਲਾਈਨ ਵੇਖ ਸਕਦੇ ਹੋ, ਕਲਰ ਵੀ ਬਹੁਤ ਪਿਆਰਾ ਹੈ ਜੀ। ਸਲੀਵਸ ਵੇਖ ਸਕਦੇ ਹੋ, ਬਹੁਤ ਹੀ ਸੋਹਣੀਆਂ ਸਲੀਵਸ ਨੇਗੀਆਂ ਤੇ ਨਾਲ ਬਹੁਤ ਹੀ ਪਿਆਰਾ ਇਹਦਾ ਘੇਰਾ ਵੀ ਬਣਿਆ। ਸਾਰਾ ਇਹ ਤਿੱਲਾ ਵਰਕ ਦਾ ਕੰਮ ਹੈ with hand embroidery. Pant palazzo ਹੋਊਗਾ ਜੀ, ਪੈਂਟ ਪਲਾਜ਼ੋ ਦੇ ਉੱਪਰ ਵੀ ਇਸ ਤਰ੍ਹਾਂ ਡਿਜ਼ਾਈਨਿੰਗ ਆਊਗੀ ਪੌਂਚਿਆਂ ਦੇ ਉੱਪਰ ਤੇ ਦੁਪੱਟਾ ਵੀ ਬਹੁਤ ਸੋਹਣਾ, ਪਾਰਟੀ ਵੇਅਰ ਦੁਪੱਟਾ।
ਦੇਖੋ ਜੀ, ਇਹ ਦੁਪੱਟਾ ਆ ਜਾਊਗਾ। ਸਪੈਸ਼ਲ ਫੰਕਸ਼ਨਲ ਸੂਟ ਹੈ, ਲੈ ਸਕਦੇ ਹੋ। ਪ੍ਰਾਈਸ ਰਹੂਗਾ ਓਨਲੀ ਅਠਾਰਾਂ ਸੌ ਪਚਾਨਵੇਂ, ਸਿਰਫ ਔਰ ਸਿਰਫ ਅਠਾਰਾਂ ਸੌ ਪਚਾਨਵੇਂ ਜੀ। ਪ੍ਰਾਈਸ ਨੋਟ ਕਰਦੇ ਜਾਓ। ਦੇਖ ਰਹੇ ਹੋ ਜੀ, ਇਹ ਆਇਆ ਜੀ ਬੰਬਰ ਫੈਬਰਿਕ ਦੇ ਉੱਪਰ। ਇਹ ਬਹੁਤ ਹੀ ਜ਼ਿਆਦਾ ਪਿਆਰਾ ਕਨਸੈਪਟ ਰਹੂਗਾ ਜੀ, ਟੋਟਲੀ ਹੈਂਡ ਵਰਕ ਬੰਬਰ ਫੈਬਰਿਕ ਦੇ ਉੱਪਰ। ਤੁਸੀਂ ਮਤਲਬ ਕਿ ਰੂਟੀਨ ਵੇਅਰ ਦੇ ਵਿੱਚ ਫੰਕਸ਼ਨਲ ਆ ਜਾਂਦਾ ਇਹ। ਬਹੁਤ ਸੋਹਣਾ ਸੂਟ ਹੈਗਾ, ਬਿਲਕੁਲ ਲਾਈਟ weight pure ਬੰਬਰ ਦਾ ਆਰਟੀਕਲ ਰਹੂਗਾ, ਵਿਦ ਲਾਈਨਿੰਗ ਸਟਿਚ ਹੋਇਆ ਜੀ। ਬਹੁਤ ਹੀ ਅੱਛੀ ਸਟਿਚਿੰਗ ਹੋਈ ਹੈ ਇਸ ਦੀ, ਦੇਖ ਸਕਦੇ ਹੋ ਪਿੰਟੈਕਸ ਵਗੈਰਾ ਪਾ ਕੇ ਏ ਲਾਈਨ ਦੇ ਵਿੱਚ ਆ ਜਾਊਗਾ ਇਹ। ਦੇਖੋ ਜੀ, ਫੁੱਲ ਹੈਵੀ ਸਲੀਵਸ ਦਾ ਵੀ ਬਹੁਤ ਸੋਹਣਾ ਪਿੰਟੈਕਸ ਦੇ ਨਾਲ ਡਿਜ਼ਾਈਨ ਬਣਿਆ। ਨੈਕ ਲਾਈਨ ਵੀ ਬਹੁਤ ਹੀ ਪਿਆਰਾ ਬਣਿਆ ਜਿਸ ਦਾ। ਇਹ ਹੈਵੀ ਹੈਂਡ ਵਰਕ ਦਾ ਕਨਸੈਪਟ ਆ ਜਾਊਗਾ ਤੇ ਨਾਲ ਇਹਦਾ ਜੋ ਪਲਾਜ਼ੋ ਬਣਿਆ, ਪਲਾਜ਼ੋ ਵੀ ਪਿੰਟੈਕਸ ਵਗੈਰਾ ਦੇ ਨਾਲ ਬਹੁਤ ਸੋਹਣਾ ਡਿਜ਼ਾਈਨ ਕੀਤਾ ਗਿਆ ਤੇ ਇਹਦਾ ਦੁਪੱਟਾ ਵੀ ਬਹੁਤ ਪਿਆਰਾ ਹੈ ਜੀ। ਬਹੁਤ ਹੀ ਸੋਹਣਾ ਬਿਲਕੁਲ ਲਾਈਟ weight ਦੁਪੱਟਾ ਆ ਜਾਊਗਾ ਨਾਲ। ਇਹਦੇ ਵਿੱਚ ਤੁਹਾਨੂੰ ਕਲਰ ਚੁਆਇਸ ਮਿਲ ਜਾਏਗੀ। ਪਹਿਲਾ ਕਲਰ ਇਹ ਆ ਜਾਊਗਾ ਜੀ, ਦੂਸਰਾ ਕਲਰ ਆ ਜਾਊਗਾ ਆਫ ਵਾਈਟ, ਇਹ ਵੀ ਬਹੁਤ ਸੋਹਣਾ ਕਲਰ ਹੈ। ਤੀਸਰਾ ਆ ਜਾਊਗਾ ਜੀ ਗ੍ਰੇ। ਤਿੰਨਾਂ ਦੇ ਵਿੱਚੋਂ ਤੁਸੀਂ ਕੋਈ ਵੀ ਕਲਰ ਲੈ ਸਕਦੇ ਹੋ। ਇੰਗਲਿਸ਼ ਚਾਰਟ ਦੇ ਬਹੁਤ ਹੀ ਪਿਆਰੇ ਕਲਰ ਨੇ ਤੇ ਇਹਦਾ ਪ੍ਰਾਈਸ ਰਹਿਣ ਵਾਲਾ ਬਹੁਤ ਹੀ ਲੋ, ਸਿਰਫ ਔਰ ਸਿਰਫ ਅਠਾਈ ਸੌ ਪਚਾਨਵੇਂ, ਓਨਲੀ ਅਠਾਈ ਸੌ ਪਚਾਨਵੇਂ ਜੀ। ਆਰਟੀਕਲ ਤੁਸੀਂ ਵੇਖ ਰਹੇ ਹੋ, ਇਹ ਵੀ ਹੈਵੀ ਲੁੱਕ ਹੈਂਡ ਵਰਕ ਦਾ ਕਨਸੈਪਟ ਆ ਜਾਊਗਾ। ਇਹ ਪਹਿਲਾਂ ਵਾਲੇ ਸੂਟ ਨਾਲੋਂ ਜ਼ਿਆਦਾ ਹੈਵੀ ਲੁੱਕ ਦੇ ਵਿੱਚ ਹੈ। ਇਹ ਵੀ ਏ ਲਾਈਨ ਚ ਆਊਗਾ ਜੀ। ਸਭ ਤੋਂ ਪਹਿਲਾਂ ਫਰੰਟ ਵੇਖੋ, ਉੱਪਰ ਨੈਕ ਲਾਈਨ ਬਹੁਤ ਹੀ ਸੋਹਣੀ ਬਣੀ ਹੈ, ਬਹੁਤ ਹੀ ਵਧੀਆ ਸਲੀਵਸ ਦਾ ਕੰਮ ਆ ਜਾਊਗਾ ਤੇ ਨੀਚਿਓਂ ਦੇਖ ਸਕਦੇ ਹੋ, ਬਹੁਤ ਹੀ ਜ਼ਿਆਦਾ ਪਿਆਰਾ ਆਰਟੀਕਲ ਹੈ। ਇਸ ਚੀਜ਼ ਤੋਂ ਇਹ ਉੱਪਰੋਂ ਜੇ ਹੈਗਾ ਓਪਨ ਆਊਗਾ, ਜੈਕਟ ਟਾਈਪ ਅਨਾਰਕਲੀ ਸਟਾਈਲ ਆਪਾਂ ਕਹਿ ਸਕਦੇ ਹਾਂ, ਨੀਚੇ ਓਪਨ ਆ ਜਾਊਗਾ ਤੇ ਘੇਰਾ ਵਗੈਰਾ ਤੁਸੀਂ ਦੇਖ ਸਕਦੇ ਹੋ, ਬਹੁਤ ਜ਼ਿਆਦਾ ਸੋਹਣਾ ਕੰਮ ਹੋਇਆ ਜੀ। ਤੇ ਇਹ ਵਾਲਾ ਆ ਗਿਆ ਇਹਦਾ ਸ਼ਰਾਰਾ ਨਾਲ। ਕਲਰ ਆਉਣਗੇ ਤਿੰਨ ਤੇ ਦੁਪੱਟਾ ਵੀ ਬਹੁਤ ਹੈਵੀ ਹੈ ਇਹਦਾ। Heavy party wear suit, four side ਤੁਹਾਨੂੰ ਐਦਾਂ ਐਮਬ੍ਰੋਇਡਰੀ ਦੁਪੱਟੇ ਦੇ ਵਿੱਚ ਮਿਲੂਗੀ। ਬਹੁਤ ਹੀ ਜੈਨੂਅਨ ਜਿਹਾ ਪੀਸ ਹੈ ਤੇ ਬਿਲਕੁਲ ਜੈਨੂਅਨ ਪ੍ਰਾਈਸ ਦੇ ਵਿੱਚ। ਕਲਰ ਆਉਣਗੇ ਤਿੰਨ। ਪਹਿਲਾ ਕਲਰ ਤੁਸੀਂ ਵੇਖ ਚੁੱਕੇ, ਮੋਵ ਕਲਰ। ਦੂਸਰਾ ਕਲਰ ਆਉਣਾ ਜੀ ਬਿਲਕੁਲ ਲਾਈਟ ਜਿਹਾ ਪਿਸਤਾ ਕਲਰ। ਆਪਾਂ ਤੁਹਾਨੂੰ ਇਹਦੀ ਪਿਕ ਵੀ ਦਿਖਾ ਦਿੰਨੇ ਆ ਕਿ ਤੁਹਾਡੇ ਵੇਅਰ ਕੀਤਾ ਕਿਸ ਤਰ੍ਹਾਂ ਲੱਗਣਾ। ਦੇਖੋ ਜੀ, ਇਸ ਤਰ੍ਹਾਂ ਦੀ ਲੁੱਕ ਆਉਣੀ ਹੈ ਸੂਟ ਦੀ। ਤੇ ਤੀਸਰਾ ਇਹਦੇ ਵਿੱਚ ਆ ਜਾਊਗਾ ਜੀ ਬਦਾਮੀ ਕਲਰ। ਤਿੰਨਾਂ ਦੇ ਵਿੱਚੋਂ ਜਿਹੜਾ ਕਲਰ ਤੁਸੀਂ ਲਾਈਕ ਕਰਦੇ ਹੋ ਉਹ ਲੈ ਸਕਦੇ ਹੋ। ਤੇ ਇਹ ਵਾਲਾ ਜਿਹੜਾ ਸੂਟ ਹੈ ਜੀ, ਇਹਦਾ ਪ੍ਰਾਈਸ ਰਹੂਗਾ ਇਹਦਾ ਪ੍ਰਾਈਸ ਰਹੂਗਾ ਓਨਲੀ ਅਠੱਤੀ ਸੌ ਪਚਾਨਵੇਂ, ਸਿਰਫ ਔਰ ਸਿਰਫ ਅਠੱਤੀ ਸੌ ਪਚਾਨਵੇਂ ਦੇ ਵਿੱਚ ਤੁਹਾਨੂੰ ਛੇ ਹਜ਼ਾਰ ਪਲੱਸ ਦਾ ਆਰਟੀਕਲ ਮਿਲ ਰਿਹਾ ਜੀ ਸਪੈਸ਼ਲ ਕਰਵਾ ਚੌਥ ਆਫਰ ਦੇ ਉੱਪਰ, ਤਾਂ ਤੁਸੀਂ ਲੈ ਸਕਦੇ ਹੋ। ਤੇ ਅੱਗੇ ਤੁਹਾਨੂੰ ਹੋਰ ਵੀ ਆਰਟੀਕਲ ਦਿਖਾ ਰਹੇ ਹਾਂ ਆਪਾਂ।